ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਜਥੇਦਾਰਾਂ ਬਾਰੇ। ਜਿਹੜਾ ਪਹਿਲਾਂ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜਿਹੜਾ ਹੁਣ ਦਾ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ। ਇਹ ਜਦੋਂ ਜਥੇਦਾਰ ਹੁੰਦੇ ਨੇ ਤਾਂ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਹੀ ਸਮਝਦੇ ਨੇ। ਇਹ ਜਿਹੜੇ ਹੁਕਮਨਾਮੇ ਜਾਰੀ ਕਰਦੇ ਨੇ, ਕਿਸੇ ਨੂੰ ਤੰਗ ਕਰਨ ਵਾਸਤੇ ਤੇ ਕਿਸੇ ਨੂੰ ਖੁਸ਼ ਕਰਨ ਵਾਸਤੇ ਇਹ ਹੁਕਮਨਾਮੇ ਜਾਰੀ ਕਰਦੇ ਨੇ। ਇਹਨਾਂ ਦੇ ਹੁਕਮਨਾਮਿਆਂ ਦੇ ਵਿੱਚ ਇਹ ਇਹ ਕੇਵਲ ਸੱਤਾ ਵਾਸਤੇ ਹੁਕਮਨਾਮੇ ਜਾਰੀ ਕਰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਕਿ ਕਿੱਧਰੋਂ ਸਾਨੂੰ ਫਾਇਦਾ ਹੈ ਤੇ ਕਿੱਧਰੋਂ ਨੁਕਸਾਨ ਹੈ। ਜਿੱਧਰ ਫਾਇਦਾ ਹੋਏ ਉਸ ਧਿਰ ਵੱਲ ਇਹ ਖੜ੍ਹ ਜਾਂਦੇ ਨੇ ਤੇ ਜਿੱਧਰ ਨੁਕਸਾਨ ਹੋਏ ਉਸ ਦੇ ਇਹ ਖਿਲਾਫ ਹੋ ਜਾਂਦੇ ਨੇ। ਜਦੋਂ ਜਥੇਦਾਰ ਹਰਪ੍ਰੀਤ ਸਿੰਘ ਸੀ ਤਾਂ ਉਦੋਂ ਉਹ ਜਿਸ ਧਿਰ ਵੱਲੋਂ ਉਹਨੂੰ ਫਾਇਦਾ ਮਿਲਦਾ ਹੁੰਦਾ ਸੀ ਤਾਂ ਉਹ ਉਸ ਧਿਰ ਵੱਲ ਹੋ ਜਾਂਦਾ ਸੀ, ਦੂਜੀ ਦੇ ਖਿਲਾਫ ਹੋ ਜਾਂਦਾ ਸੀ, ਭਾਵੇਂ ਕੋਈ ਉਹ ਰਾਜਨੀਤਿਕ ਪਾਰਟੀ ਹੋਵੇ। ਪਰ ਜਦੋਂ ਇਹਨਾਂ ਨੂੰ ਅਹੁਦਿਆਂ ਤੋਂ ਹਟਾਇਆ ਜਾਂਦਾ ਹੈ, ਫਿਰ ਇਹ ਜਿੱਧਰ ਇਹ ਆਪਣਾ ਫਾਇਦਾ ਸੋਚਦੇ ਨੇ, ਜਿੱਧਰ ਇਹਨਾਂ ਨੂੰ ਫਾਇਦਾ ਹੋਏ ਇਹ ਉੱਧਰ ਚਲੇ ਜਾਂਦੇ ਨੇ। ਜਿਹੜੀ ਇਹਨਾਂ ਦੀ ਜਿਹੜੀ ਜਥੇਦਾਰਾਂ ਵਾਲਾ ਇੱਕ ਅਹੁਦਾ ਹੁੰਦਾ, ਉਹਨੂੰ ਇਹ ਭੁੱਲ ਜਾਂਦੇ ਨੇ ਕਿ ਅਸੀਂ ਜਥੇਦਾਰ ਰਹੇ ਹਾਂ। ਨਾ, ਇਹਨਾਂ ਸਿਰਫ ਆਪਣਾ ਆਪਣਾ ਫਾਇਦਾ ਸੋਚਣਾ ਹੁੰਦਾ। ਲੋਕਾਂ ਨੂੰ ਜੋ ਮਰਜ਼ੀ ਇਹ ਗੁੰਮਰਾਹ ਕਰਨ, ਅਸੀਂ ਐਵੇਂ ਦੇ ਫੈਸਲੇ ਲੈਂਦੇ ਹਾਂ, ਪਰ ਇਹਨਾਂ ਕਰਨਾ ਕੀ ਹੁੰਦਾ, ਇਹਨਾਂ ਸਿਰਫ ਆਪਣਾ ਫਾਇਦਾ ਸੋਚਣਾ ਹੁੰਦਾ। ਜਦੋਂ ਇਹ ਜਥੇਦਾਰ ਹੁੰਦੇ ਨੇ ਉਦੋਂ ਵੀ ਇਹ ਆਪਣਾ ਫਾਇਦਾ ਸੋਚਦੇ ਨੇ ਤੇ ਜਦੋਂ ਇਹ ਜਥੇਦਾਰ ਤੋਂ ਹਟਾ ਦਿੱਤੇ ਜਾਂਦੇ ਨੇ ਫਿਰ ਵੀ ਇਹ ਆਪਣਾ ਫਾਇਦਾ ਸੋਚਦੇ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਦੋਂ ਜਥੇਦਾਰ ਤੋਂ ਹਟਾਇਆ ਤੇ ਉਹ ਜਾ ਕੇ ਹੁਣ ਰਾਜਨੀਤਿਕ ਜਿਹੜੇ ਲੋਕ ਨੇ ਉਹਨਾਂ ਨਾਲ ਜਾ ਕੇ ਬਹਿੰਦਾ, ਉਹਨਾਂ ਦੀਆਂ ਉਹਨਾਂ ਨਾਲ ਬੈਠ ਕੇ ਗੱਪਸ਼ਪ ਮਾਰਦਾ, ਉਹਨਾਂ ਨਾਲ ਬਹਿ ਕੇ ਚਾਹ ਪੀਂਦਾ। ਉਹ ਭੁੱਲ ਗਿਆ ਕਿ ਮੈਂ ਅਕਾਲ ਤਖਤ ਦਾ ਜਥੇਦਾਰ ਵੀ ਰਿਹਾ। ਆਓ ਪਹਿਲਾਂ ਵੇਖੀਏ ਉਸ ਦੀ ਵੀਡੀਓ। ਹਾਂਜੀ, ਤੇ ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੈ, ਇਹ ਪਹਿਲਾਂ ਬਾਦਲਾਂ ਦੇ ਖਿਲਾਫ ਰਿਹਾ, ਇਹ ਬਾਦਲਾਂ ਦੇ ਖਿਲਾਫ ਬੋਲਦਾ ਰਿਹਾ, ਪਰ ਜਦੋਂ ਇਸ ਨੂੰ ਜਥੇਦਾਰ ਬਣਾਇਆ ਗਿਆ ਤਾਂ ਹੁਣ ਉਹਨਾਂ ਦੀਆਂ ਸਿਫਤਾਂ ਦੇ ਪੁਲ ਬੰਨ੍ਹਦਾ, ਕਿਉਂਕਿ ਜਦੋਂ ਇਹਨੂੰ ਕੋਈ ਅਹੁਦਾ ਨਹੀਂ ਸੀ ਮਿਲਿਆ ਉਦੋਂ ਫਿਰ ਇਹ ਉਹਨਾਂ ਦੇ ਖਿਲਾਫ ਬੋਲਦਾ ਸੀ ਤੇ ਹੁਣ ਇਹਨੂੰ ਜਥੇਦਾਰੀ ਦਾ ਅਹੁਦਾ ਮਿਲ ਗਿਆ, ਹੁਣ ਉਹਨਾਂ ਦੀਆਂ ਸਿਫਤਾਂ ਕਰਦਾ, ਕਿਉਂਕਿ ਜੇ ਸਿਫਤਾਂ ਕਰੇਗਾ ਤੇ ਟਿਕਿਆ ਰਹੇਗਾ ਤੇ ਜੇ ਸਿਫਤਾਂ ਨਾ ਕੀਤੀਆਂ ਤੇ ਫਿਰ ਇਹ ਇਸ ਨੂੰ ਅਹੁਦਾ ਖੋਹ ਲਿਆ ਜਾਏਗਾ। ਪਰ ਜਿੰਨਾ ਚਿਰ ਇਹ ਰਹੇਗਾ ਇਹ ਸਿਫਤਾਂ ਕਰਦਾ ਰਹੇਗਾ ਆਪਣੇ ਫਾਇਦੇ ਵਾਸਤੇ, ਆਪਣੇ ਲਾਲਚ ਵਾਸਤੇ। ਪਰ ਜਿਸ ਦਿਨ ਇਸ ਨੂੰ ਹਟਾਇਆ ਗਿਆ ਇਹ ਵੀ ਫਿਰ ਉਹਨਾਂ ਦੇ ਖਿਲਾਫ ਜਾਏਗਾ, ਇਹ ਵੀ ਫਿਰ ਕੋਈ ਆਪਣੀ ਰਾਜਨੀਤਿਕ ਪਾਰਟੀ ਜੁਆਇਨ ਕਰੇਗਾ, ਇਹ ਵੀ ਫਿਰ ਇਲੈਕਸ਼ਨ ਲੜੇਗਾ। ਸਭ ਆਪਣੇ ਆਪਣੇ ਫਾਇਦੇ ਵਾਸਤੇ, ਆਪਣੇ ਭਾਵੇਂ ਕੋਈ ਧਾਰਮਿਕ ਫਾਇਦਾ ਹੋਵੇ ਜਾਂ ਰਾਜਨੀਤਿਕ ਫਾਇਦਾ ਹੋਵੇ, ਆਪਣੇ ਵਾਸਤੇ ਸਾਰੇ ਇਹ ਕਰਦੇ ਨੇ। ਆਓ ਵੇਖੀਏ ਇਹਦੀ ਵੀ ਵੀਡੀਓ।
ਸ਼੍ਰੋਮਣੀ ਅਕਾਲੀ ਦਲ ਦਾ ਕਿੱਡਾ ਸ਼ਾਨਾ ਮੱਤਾ ਇਤਿਹਾਸ ਸੀ, ਕਿਵੇਂ ਬਜ਼ੁਰਗਾਂ ਨੇ ਇਹਨੂੰ ਕੁਰਬਾਨੀਆਂ ਦੇ ਨਾਲ ਬਣਾਇਆ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਹੁਣ ਸੁਖਬੀਰ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਪੁੱਤਰ ਮੋਹ ਦੇ ਵਿੱਚ ਆਣ ਕੇ ਹੀ ਇਹ ਵੀ ਮੇਰੀ ਕੁੱਲ ਜਿਹੜੀ ਆ ਇਹ ਤਰੱਕੀਆਂ ਕਰੇ ਤੇ ਸ਼ਾਨਾ ਮੱਤੇ ਇਤਿਹਾਸ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਰਿਹਾ, ਮਤਲਬ ਅਜੇ ਵੀ ਪਿੱਛੇ ਨਹੀਂ ਹਟ ਰਿਹਾ।